ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਦੇਖੀਏ। ਮਰਕਸ ਗਿਆਰਾਂ ਅਧਿਆਏ ਉਸ ਦਾ ਵੀਹ ਵਚਨ ਦੱਸਦਾ ਹੈ, ਸਵੇਰ ਨੂੰ ਜਾਂ ਉਹ ਉਧਰ ਦੀ ਲੰਘੇ ਤਾਂ ਡਿੱਠਾ ਕਿ ਜੋ ਉਹ ਹੰਜੀਰ ਦਾ ਬ੍ਰਿਛ ਜੜੋਂ ਸੁੱਕ ਗਿਆ ਹੈ। ਆਮੀਨ। ਅਤੇ ਇੱਕੀ ਅਤੇ ਬਾਈ ਵਚਨ ਦੱਸਦਾ ਹੈ, ਤਦ ਪਤਰਸ ਨੇ ਚੇਤੇ ਕਰਕੇ ਉਹਨੂੰ ਆਖਿਆ, ਸਵਾਮੀ ਜੀ, ਵੇਖ, ਇਹ ਹੰਜੀਰ ਦਾ ਬ੍ਰਿਛ ਜਿਹਨੂੰ ਤੂੰ ਸਰਾਪ ਦਿੱਤਾ ਸੀ ਸੁੱਕ ਗਿਆ ਹੈ। ਅਤੇ ਬਾਈ ਵਚਨ ਦੱਸਦਾ ਹੈ, ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ, ਪਰਮੇਸ਼ਰ ਉੱਤੇ ਨਿਸ਼ਚਾ ਰੱਖੋ ਅਤੇ ਪਰਮੇਸ਼ਰ ਤੁਹਾਡਾ ਵਚਨ। ਮਰਕਸ ਗਿਆਰਾਂ ਅਧਿਆਏ ਉਸ ਦਾ ਤੇਈ ਅਤੇ ਚੌਵੀ ਵਚਨ ਦੱਸਦਾ ਹੈ, ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਕੋਈ ਇਸ ਪਹਾੜ ਨੂੰ ਕਹੇ ਉੱਠ ਅਤੇ ਸਮੁੰਦਰ ਵਿੱਚ ਜਾ ਪਓ, ਅਤੇ ਆਪਣੇ ਮਨ ਵਿੱਚ ਭਰਮ ਨਾ ਕਰੋ, ਪਰ ਪ੍ਰਤੀਤ ਕਰੋ ਕਿ ਜਿਹੜੀਆਂ ਗੱਲਾਂ ਮੈਂ ਆਖਦਾ ਹਾਂ ਉਹ ਹੁੰਦੀਆਂ ਹਨ, ਤਾਂ ਉਹ ਉਹਦੇ ਲਈ ਹੋ ਜਾਵੇਗਾ। ਆਮੀਨ। ਅਤੇ ਚੌਵੀ ਵਚਨ ਦੱਸਦਾ ਹੈ, ਇਸ ਲਈ ਮੈਂ ਤੁਹਾਨੂੰ ਆਖਦਾ ਹਾਂ ਕਿ ਜੋ ਕੁਝ ਤੁਸੀਂ ਪ੍ਰਾਰਥਨਾ ਕਰਕੇ ਮੰਗੋ, ਪ੍ਰਤੀਤ ਕਰੋ ਜੋ ਸਾਨੂੰ ਮਿਲ ਗਿਆ ਤਾਂ ਤੁਹਾਨੂੰ ਮਿਲੇਗਾ। ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਇਹਨਾਂ ਵਚਨਾਂ ਦੇ ਰਾਹੀਂ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਜੀਵਨਾਂ ਦੇ ਵਿੱਚ ਸੁੱਕਾਪਨ ਅਤੇ ਸਰਾਫਾਂ ਦੇ ਕਾਰਨ, ਇਕੱਲਾਪਨ, ਸਰਾਫ ਦੇ ਕਾਰਨ, ਬਿਮਾਰੀ ਦੇ ਕਾਰਨ ਪੀੜ੍ਹੀ ਦਰ ਪੀੜ੍ਹੀ ਸਰਾਫ ਚੱਲੇ ਆਉਂਦੇ ਹਨ ਅਤੇ ਉਹਨਾਂ ਦੇ ਜੀਵਨਾਂ ਦੇ ਵਿੱਚ ਇਕੱਲਾਪਨ, ਸੁੱਕਾਪਨ ਹੈ। ਪਰਮੇਸ਼ਰ, ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ, ਜਿਵੇਂ ਹੰਜੀਰ ਦਾ ਸੁੱਕੇ ਦਰਖਤ ਨੂੰ ਪਰਮੇਸ਼ਰ ਤੁਸੀਂ ਹਰਾ ਕੀਤਾ ਪਰਮੇਸ਼ਰ, ਸਰਾਫ ਤੋਂ ਮੁਕਤ ਕੀਤਾ ਪਰਮੇਸ਼ਰ, ਇਹਨਾਂ ਦੀ ਨਿਸ਼ਚਾ ਦੇ ਦੁਆਰਾ ਪਰਮੇਸ਼ਰ, ਪਰਮੇਸ਼ਰ ਹਰ ਇੱਕ ਜੀਵਨ ਦੇ ਵਿੱਚੋਂ ਸੁੱਕਾਪਨ ਜਾਵੇ ਪਰਮੇਸ਼ਰ, ਇਹਨਾਂ ਦਾ ਇਕੱਲਾਪਨ ਪਰਮੇਸ਼ਰ, ਇਹਨਾਂ ਦੀਆਂ ਬਿਮਾਰੀਆਂ ਦੇ ਕਾਰਨ, ਇਹਨਾਂ ਪਰਿਵਾਰਾਂ ਦੇ ਲੜਾਈ ਝਗੜਿਆਂ ਦੇ ਕਾਰਨ, ਆਪਸੀ ਵਿਰੋਧਤਾ ਦੇ ਕਾਰਨ ਪਰਮੇਸ਼ਰ, ਇਹਨਾਂ ਦਾ ਜੀਵਨਾਂ ਦੇ ਵਿੱਚ ਪਰਮੇਸ਼ਰ, ਪਰਮੇਸ਼ਰ ਸੁੱਕਾਪਨ ਦੂਰ ਕਰ ਪਰਮੇਸ਼ਰ, ਉਸ ਹੰਜੀਰ ਦੇ ਦਰਖਤ ਦੀ ਤਰ੍ਹਾਂ ਪਰਮੇਸ਼ਰ ਪ੍ਰਭੂ ਇਹਨਾਂ ਦੇ ਘਰਾਂ ਨੂੰ ਸਰਾਫਾਂ ਤੋਂ ਮੁਕਤ ਕਰ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਸਰਾਫਾਂ ਤੋਂ ਮੁਕਤ ਕਰ ਪਰਮੇਸ਼ਰ, ਇਹਨਾਂ ਪਰਿਵਾਰਾਂ ਦੇ ਆਪਸੀ ਪ੍ਰੇਮ ਮਿਲਾਪ ਬਣਿਆ ਰਵੇ ਪਰਮੇਸ਼ਰ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਇਹਨਾਂ ਨੂੰ ਵਿਸ਼ਵਾਸਯੋਗ ਬਣਾ ਪਰਮੇਸ਼ਰ, ਤੇਰੇ ਵਚਨਾਂ ਨੂੰ ਸੁਣਨ ਵਾਲੇ ਨਹੀਂ ਪਰਮੇਸ਼ਰ, ਚੱਲਣ ਵਾਲੇ ਬਣ ਜਾਣ ਪਰਮੇਸ਼ਰ। ਆਪ ਆਦਰਯੋਗ ਪਰਮੇਸ਼ਰ ਹੋ ਪਰਮੇਸ਼ਰ, ਹਾਲੇਲੂਇਆ। ਪਰਮੇਸ਼ਰ, ਤੁਸੀਂ ਮਹਿਮਾਯੋਗ ਪਰਮੇਸ਼ਰ ਹੋ। ਪਰਮੇਸ਼ਰ, ਤੁਹਾਡਾ ਵਚਨ ਦੱਸਦਾ ਹੈ, ਜੋ ਕੋਈ ਮੇਰੇ ਵਚਨਾਂ ਨੂੰ ਤੇ ਵਿਸ਼ਵਾਸ ਕਰੇਗਾ, ਉਹ ਮੇਰੀ ਮਹਿਮਾ ਨੂੰ ਪਾਏਗਾ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਪਰਮੇਸ਼ਰ, ਹਰ ਇੱਕ ਜੀਵਨ ਦੇ ਵਿੱਚ ਸੁੱਕਾਪਨ ਜਾਵੇ ਪਰਮੇਸ਼ਰ, ਹਰ ਇੱਕ ਪਰਿਵਾਰ ਦੇ ਵਿੱਚੋਂ ਅੰਦਰਲਾ ਸੁੱਕਾਪਨ ਜਾਵੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਖੁਸ਼ੀਆਂ ਨਾਲ ਭਰ ਦੇ ਪਰਮੇਸ਼ਰ। ਪ੍ਰਭੂ, ਤੇਰਾ ਸਵਰਗੀ ਹੱਥ ਇਹਨਾਂ ਦੇ ਪਰਿਵਾਰਾਂ ਤੇ ਬਣਿਆ ਰਹੇ, ਤੇਰਾ ਅਨੁਗ੍ਰਹਿ ਹਰ ਇੱਕ ਪਰਿਵਾਰ ਤੇ ਬਣਿਆ ਰਹੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ।